ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਸੰਦ ਲੈ ਕੇ ਆਏ ਹਾਂ ਜੀ, ਇੱਕ ਸਵਰਾਜ 855 ਤੇ ਇੱਕ ਲੈ ਕੇ ਆਏ ਜੀ ਟਰਾਲਾ 16 ਫੁੱਟਾ ਜੀ, 16 7 ਦਾ ਟਰਾਲਾ ਇਹ। ਤੇ ਦੋਵਾਂ ਸੰਦਾਂ ਦੀ ਜਾਣਕਾਰੀ ਦਿੰਨੇ ਆ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਤੇ ਕਲਿੱਕ ਕਰ ਲਿਓ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜੂ। ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਲਗਾਉਣੀ ਆ ਤਾਂ ਆਪਣਾ ਸਕਰੀਨ ਤੇ WhatsApp number show ਰਿਹਾ, ਸੰਦ ਦੀਆਂ 4-5 ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂਗੀ। ਹੁਣ ਗੱਲ ਕਰਦੇ ਹਾਂ ਜੀ, ਜਿਹੜਾ ਆਪਣਾ ਟਰਾਲਾ ਤੁਸੀਂ ਸਕਰੀਨ ਤੇ ਦੇਖਦੇ ਪਏ 14 7 ਦਾ ਜੀ, ਤੇ ਪੂਰਾ ਭਾਰਾ ਹੈਵੀ ਟਰਾਲਾ ਤੇ ਨਵਾਂ ਹੀ ਬਣਿਆ ਟਰਾਲਾ, ਹਜੇ ਬਹੁਤ ਘੱਟ ਚੱਲਿਆ ਜੀ। ਰੇਲ ਦਾ ਹਿੱਸਾ ਲੱਗਿਆ ਹੋਇਆ, 10 ਨਟੀ ਹੱਬ ਆ ਜੀ, ਤੇ ਬਾਕੀ ਜਾਲੀ ਲੱਗੀ ਹੋਈ ਆ ਜਿਸਤੀ ਸਟੀਲੀ ਜਾਲੀ ਉੱਪਰ, ਤੇ ਮੱਛੀ ਹੁੱਕ ਦੇ ਵਿੱਚ ਇਹ ਟਰਾਲਾ ਜੀ, ਤੇ 10 ਇੰਚੀ ਚਾਸੀ ਲੱਗੀ ਹੋਈ ਆ। ਬਾਕੀ ਲਾਈਟਾਂ ਲੂਟਾਂ ਸਾਰੀਆਂ ਲੱਗੀਆਂ ਹੋਈਆਂ ਉੱਪਰ, ਪੂਰਾ ਸ਼ਿੰਗਾਰਿਆ ਹੋਇਆ, ਸ਼ੌਂਕ ਨਾਲ ਬਣਿਆ ਹੋਇਆ ਟਰਾਲਾ ਜੀ। ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਖੜਾ ਹੋਇਆ ਜੀ, ਤੇ ਬਿਆਸ ਏਰੀਆ ਜੀ, ਤੇ ਬਾਕੀ ਰਾਣਾ ਖੰਡ ਮਿੱਲ ਦੇ ਨੇੜੇ ਆ ਜੀ। ਤੇ ਬਾਕੀ ਰੇਟ ਹੈਗਾ ਜੀ 3,15,000 ਰੁਪਈਆ। ਬਾਕੀ ਇਹ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਣ ਹੋ ਜੂ। ਬਾਕੀ ਹੋਰ ਜਾਣਕਾਰੀ ਚਾਦਰ ਬਾਰੇ ਜਾਂ ਜਿਹੜੀ ਕੋਈ ਰਹਿ ਗਈ ਜਾਣਕਾਰੀ, ਸਕਰੀਨ ਤੇ ਨੰਬਰ ਦਿੱਤਾ ਹੋਇਆ 98782 99783 ਤੇ ਤੁਸੀਂ ਸੰਪਰਕ ਕਰਕੇ ਇਹ ਟਰਾਲਾ ਖਰੀਦ ਸਕਦੇ ਹੋ। ਬਾਕੀ ਖਰੀਦਣ ਤੋਂ ਪਹਿਲਾਂ ਚੰਗੀ ਤਰ੍ਹਾਂ ਆਪਦੀ ਜਾਂਚ ਪੜਤਾਲ ਕਰ ਸਕਦੇ ਹੋ ਟਰਾਲੇ ਬਾਰੇ ਤੇ ਖਰੀਦ ਸਕਦੇ ਹੋ ਜੀ। ਤੇ ਬਾਕੀ ਅੱਗੇ ਆ ਗਿਆ ਜੀ ਸਵਰਾਜ 855 ਟਰੈਕਟਰ ਵਿਕਾਊ ਆ, ਬਹੁਤ ਘੱਟ ਚੱਲਿਆ ਹੋਇਆ, ਬਹੁਤ ਸ਼ੋਰੂਮ ਕੰਡੀਸ਼ਨ ਦੇ ਵਿੱਚ ਪਿਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵਿਆਂ ਵਰਗੀ, ਘਰ ਦੀ ਵਾਹੀ ਤੇ ਚੱਲਿਆ, ਪੰਜਾਬ ਨੰਬਰ ਟਰੈਕਟਰ ਹੈ ਜੀ। ਗੱਲ ਕਰੀਏ ਆਪਾਂ ਨੰਬਰਾਂ ਦੀ, ਨੰਬਰ ਹੈਗਾ ਜੀ ਪੰਜਾਬ ਤੇ ਲੋਕਲੀ ਚੱਲਿਆ ਹੋਇਆ ਟਰੈਕਟਰ ਆ, 70 ਤੋਂ 80% ਦੇ ਵਿੱਚ ਪੱਕੇ ਟਾਇਰ ਆ ਜੀ। ਤੇ ਬਾਕੀ ਰੰਗ ਪੇਂਟ ਜਿੰਨਾ ਵੀ ਪਿਆ ਨਾਲ ਦਾ, ਛਤਰੀ ਲੱਗੀ ਹੋਈ ਆ, ਬਾਕੀ ਮੋਡੀਫਾਈਡ ਟਰੈਕਟਰ ਆ, 15 ਮਾਡਲ ਆ ਜੀ। ਤੇ ਡਿਮਾਂਡ ਹੈਗੀ ਜੀ 4,75,000 ਰੁਪਈਆ। ਬਾਕੀ ਸਕਰੀਨ ਦੇ ਸਾਈਡ ਤੇ ਉੱਪਰ ਨੰਬਰ ਵੀਰ ਦਾ ਚੱਲ ਰਿਹਾ, ਹੋਰ ਕਾਪੀ ਕਾਗਜ਼ਾਂ ਦੀ ਸਾਰੀ ਆਪਣੀ ਜਾਂਚ ਪੜਤਾਲ ਲੈ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ।